ਹਾਂ, ਅੱਗੇ ਓੜ ਤਾਂ ਮੈਂ ਵੀ ਨਹੀਂ ਦੇਖੇ, ਹੱਲਿਓਂ ਪਹਿਲਾਂ ਆਉਂਦੇ ਸੀ ਓੜ। ਚਲੋ ਤਾਂ ਭੈਣ ਅੱਸੀ ਸਾਲ ਦਾ ਨੇੜ ਚਾਰ ਘੱਟ ਤਾਂ ਅੱਸੀ ਸਾਲ ਹੱਲੇ ਨੂੰ ਹੋ ਗਏ। ਤੇ ਦੱਸਦੇ ਓਡਾਂ ਦਾ ਜਿਵੇਂ ਇੱਥੋਂ ਠੂਰ ਆ, ਠੂਰ ਤੂੰ ਗਿਆ ਨਹੀਂ ਹੋਣਾ ਇੱਧਰ ਨੂੰ ਕਿਤੇ, ਤੇ ਇੰਨੀ ਵਾਟ ਸਾਡੇ ਪਿੰਡੋਂ ਦੱਸਦੇ ਆ ਬੰਦੇ ਅਜੇ ਵੀ ਜਿਉਂਦੇ ਆ ਵੀ ਇੱਥੇ ਮਾਲ ਹੁੰਦਾ ਸੀ ਇੱਜੜ ਤੇ ਠੂਰ ਜਾ ਵੜਦਾ ਸੀ ਮਾਲ। ਐਡੇ ਐਡੇ ਕਾਬਲ ਖੰਧਾਰਕ ਨੂੰ ਆਉਂਦੇ ਸੀ ਲੈ ਕੇ ਐਡੇ ਐਡੇ ਇੱਜੜ ਤੇ ਆਦੇ ਐਡੇ ਐਡੇ ਸਿਰਾਂ ਵਾਲੇ ਕੁੱਤੇ, ਤੇ ਤਕੜੇ ਬੜੇ ਸੀ ਲੜਨ ਨੂੰ। ਆਪਣੀ ਲੜਾਈ ਬਹੁਤ ਹੁੰਦੀ ਸੀ ਓਡਾਂ ਨਾਲ, ਬਹੁਤ ਲੜਾਈ ਹੁੰਦੀ ਸੀ। ਉਜਾੜਾ ਕਰਦੇ ਫਿਰ ਲੜਦੇ ਸੀ, ਬੜੇ ਤਕੜੇ ਸੀ ਡਾਂਗ ਨੂੰ ਉਹ। ਕਾਬਲ ਕੰਧਾਰ ਦੇ ਮੁਸਲਮਾਨ ਸੀ ਗੁੱਜਰ। ਤੇ ਚੱਲ ਭਾਈ ਉਹ ਤਾਂ ਬੁੜਾ ਓੜ ਵਾਹਵਾ ਉਮਰ ਦਾ ਤੇ ਕੋਲੇ ਡਾਂਗ ਪੰਜ ਫੁੱਟ ਕਾਲੇ ਰੰਗ ਦੀ ਸੰਮ ਸੰਮ ਪਾਏ ਵੇ ਤੇ ਗਧੇ ਤੇ ਬੈਠਾ ਤੇ ਪੂਛ ਨਾਲ ਬੱਕਰਾ ਬੰਨਿਆ ਹੋਇਆ ਗਧੇ ਨਾਲ, ਤੇ ਬੱਕਰੇ ਦੇ ਗਲ 'ਚ ਘੁੰਗਰੂ ਪਾਏ ਵੇ ਤੇ ਉਹ ਛਣਕਦੇ ਆਉਂਦੇ ਸੀ ਘੁੰਗਰੂ। ਤੋੜਦੀ ਕਿਤੇ ਤਾਂ ਅੱਖਾਂ ਐ ਲੱਗ ਜੇ, ਕਿਤੇ ਖੁੱਲ ਜੇ, ਐ ਲੱਗ ਜੇ। ਹੁੱਕਾ ਮੂਹਰੇ ਧਰਿਆ ਹੋਇਆ, ਉੱਠ ਪਰਲੇ। ਉਹਨਾਂ ਨੂੰ ਕਹਿੰਦਾ ਜੇ ਯਾਰ ਕਹੂੰ ਮੈਂ ਹੋਰ ਦਾ ਬੱਕਰਾ ਨਾ ਖੋਹ ਲਿਆਵਾਂ ਬਾਬੇ ਦਾ। ਉਹ ਆਰੇ ਓੜਾ ਮਾਰ ਕੇ ਡਾਂਗ ਜਾਨ ਕੱਢ ਦੂ ਬੁੜੀ, ਸਾਥੋਂ ਮੁੰਡਾ ਭਾਲੋ। ਕਹਿੰਦਾ ਹੁਣ ਕਹਿਣ ਦਾ ਹੁਕਮ ਨੇ ਦੇ, ਹੁਕਮ ਦੇਖੋ ਹੁਣ ਮਿੰਟ ਮਾਰੂ। ਕਰਾ ਯਾ ਯਾਰ ਖੋਲ ਲਿਆ, ਕਿਵੇਂ ਖੋਲ ਕੇ ਲਿਆਵੇਂਗਾ? ਹੌਲੀ ਹੌਲੀ ਕੋਡਾ ਕੋਡਾ ਮਗਰ ਲੱਗ ਗਿਆ, ਲਾ ਕੇ ਤੇ ਬੱਕਰੇ ਦੇ ਗਲ ਚੋਂ ਕੰਗਰਾਲ ਖੋਲ ਲਈ। ਕੰਗਰਾਲ ਦਾ ਤਾਂ ਪਤਾ ਹੋਊਗਾ ਕਿ ਨਹੀਂ? ਭੈਣ ਦੀ ਯਾਰ ਬਾ ਐ ਹੁੰਦੀ ਸੀ ਬੱਧਰੀ ਐ, ਉਹਦੇ ਚ ਐ ਘੁੰਗਰੂ ਲਾਏ ਹੋਏ, ਬਲਦਾਂ ਦੇ ਗਲਾਂ ਚ ਪਾਈਆਂ ਹੁੰਦੀਆਂ ਘੁੰਗਰੂ। ਤੇ ਉਹ ਕੰਗਰਾਲ ਖੋਲ ਲਈ, ਖੋਲ ਕੇ ਕੰਗਰਾਲ ਤੇ ਗਲੇ ਦੀ ਪੂਛ ਨਾਲ ਬੰਨਤੀ। ਹੁਣ ਘੁੰਗਰੂ ਦਾ ਖੜਕਦੇ ਜਾਂਦੇ ਆ, ਉਹ ਬੁੜੇ ਦੇ ਚਿਰ ਚ ਹੁੱਕਾ ਪੀਂਦਾ ਜਾ ਵੀ ਬੱਕਰਾ ਮਗਰ ਹੈਗਾ। ਤੇ ਭੱਜ ਕੇ ਜਾ ਕੇ ਤੇ ਉਹਨਾਂ ਨੂੰ ਬੱਕਰਾ ਲੈ ਗਿਆ, ਲੈ ਬਈ ਲਿਆਂਦਾ। ਉਹ ਅਰੇ ਯਾਰ ਲੋਹੜਾ ਮਾਰਿਆ ਤਾਂ ਕਮਾਲ ਵਾਲੀ ਗੱਲ ਹੀ ਕਰਤੀ। ਆਂਹਦਾ ਮੈਂ ਤਾਂ ਜੇ ਤੁਸੀਂ ਮੈਨੂੰ ਹੁਕਮ ਦੇਵੋ ਤਾਂ ਜਿਹੜਾ ਬੁੜਾ ਹੁੱਕਾ ਪੀਂਦਾ ਜਾਂਦਾ ਐ ਮੂੰਹ 'ਚ ਉਹਦੇ ਨੜੀ ਨੜੀ ਕਹਿੰਦੇ ਆ ਹੁੱਕੇ ਦੇ, ਆਂਹਦਾ ਉਹ ਵੀ ਮੂੰਹ ਚੋਂ ਕੱਢ ਲਿਆਊਂ ਮੈਂ। ਉਹ ਅਰੇ ਬਾਲਾ ਨਹੀਂ ਚੜੀਦਾ ਹੁੰਦਾ, ਜਾਣ ਦੇ, ਮਾਰ ਕੇ ਡਾਂਗ ਪ੍ਰਾਣ। ਆਂਹਦਾ ਹੁਕਮ ਦੀ ਲੋੜ ਆ ਮੈਨੂੰ। ਕਰਾ ਜਾ ਕੱਢ ਲਿਆ। ਆਂਹਦਾ ਚੰਗਾ ਚਲੋ ਤੁਸੀਂ ਤੁਰੇ ਚੱਲਿਓ। ਜਿਉਂ ਭੱਜਿਆ ਦੂਜੇ ਪਾਸੇ ਦੀ ਸੀਗਾ ਮੁੰਡਾ ਤੇ ਮੂਹਰੇ ਜਾ ਕੇ ਖੜ ਗਿਆ ਚਰੀ ਚਰੀ ਹੋ ਕੇ। ਜਿਉਂ ਓੜ ਬਰਾਬਰ ਜਾ ਵੜਿਆ, ਆਂਹਦਾ ਬਾਬਾ। ਆਂਹਦਾ ਹਾਂ ਪੁੱਤ। ਆਂਹਦਾ ਬਈ ਘੁੰਗਰੂ ਗਲਾਂ 'ਚ ਤਾਂ ਪਾਏ ਦੇਖਿਆ ਤੇ ਪਰ ਪੂਛਾਂ ਨਾਲ ਨਹੀਂ ਬੰਨੇ ਦੇਖੇ ਕਿਤੇ। ਉਹ ਹਾਂ ਦੇਖ ਕੇ, ਹੋ ਪੁੱਤ ਮੇਰਾ ਬੱਕਰਾ, ਮੇਰਾ ਬੱਕਰਾ। ਉਹਦਾ ਲਾਲ ਜੀ ਪੱਗ ਜਿਹਾ ਲੈ ਕੇ ਮੁੰਡਾ ਹੁਣੇ ਵੜ ਗਿਆ ਚਰੀ 'ਚ। ਉਹਦਾ ਫੜੀ ਗਧਾ ਮਾੜਾ ਜਿਹਾ ਮੇਰਾ, ਉਹਨੂੰ ਗਧਾ ਫੜਾ ਕੇ ਤੇ ਧਰ ਕੇ ਡਾਂਗ ਉਹਦਾ ਚਰੀ 'ਚ ਵੜ ਗਿਆ। ਉਹਨੇ ਚੱਕਿਆ ਹੁੱਕਾ ਦੋ ਢਾਈ ਕਿਲੋ ਪਿੱਤਲ ਸੀ ਤੇ ਭੱਜ ਗਏ। ਨਾਲ ਜਾ ਰਲਿਆ, ਨਾਲ ਰਲ ਗਿਆ ਤੇ ਜਾ ਕੇ ਲੋਕ ਬਈ ਆਂਹਦੇ ਵੀ ਆਹ ਤਾਂ ਕਮਾਲ ਕਰਤੀ ਯਾਰ, ਹੱਦ ਕਰਤੀ।
ਸਲਾਹੀ ਜਾਣ ਯਾਰ ਉਹਨੂੰ, ਸਲਾਹੀ ਜਾਣ ਵੀ ਏਡਾ ਯਾਰ ਮੁੰਡਾ ਹਵਾ ਨੂੰ ਗੰਢਾਂ ਦਿੰਦਾ, ਇੰਨਾ ਤਿੱਖਾ ਯਾਰ। ਅਸੀਂ ਵੀ ਕਹਿੰਦੇ ਸੀ ਵੀ ਅਸੀਂ ਠੱਗ ਆ। ਗਾਹਾਂ ਇਹ ਸ਼ਹਿਰ ਆ ਗਿਆ, ਸ਼ਹਿਰ ਆ ਗਿਆ ਤੇ ਅਦਲ ਵੀ ਇਉਂ ਕਰਿਓ ਭਰਾਵੋ, ਪੈਸਾ ਨਹੀਂ ਲਾਉਣਾ ਪੱਲਿਓਂ, ਇਹ ਚੌਂ ਫਾਲੇ ਵੇਚ ਕੇ ਰੋਟੀ ਖਾਣੀ, ਚਾਹੇ ਤਾਂ ਤੁਸੀਂ ਖਵਾ ਲਿਓ ਮੈਨੂੰ, ਚਾਹੇ ਮੈਂ ਖਵਾ ਲਿਓ, ਨਹੀਂ ਫਿਰ ਮੈਂ ਖਵਾਉਂਗਾ। ਉਹ ਇਹ ਗੱਲ ਸੁਣ, ਅਸੀਂ ਤਾਂ ਨਹੀਂ ਖਵਾ ਸਕਦੇ, ਵੀ ਤੂੰ ਖਵਾ ਸਕਦਾ ਬੱਚਿਆਂ ਨੂੰ। ਜਦੋਂ ਦੇਖਿਆ ਨਾ ਕਿ ਬਾਣੀਏ ਦਾ ਘਰ ਪਵੇ ਤੇ ਇੱਧਰਲੇ ਪਾਸੇ ਦੁਕਾਨ ਕੱਪੜੇ ਦੀ, ਤੇ ਬਾਣੀਆ ਕੁਰਸੀ ਤੇ ਬੈਠਾ ਬਹੁਤ ਲੱਗੇ ਵੀ ਘਰ ਪਾਉਣ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਬਾਣੀਏ ਦੇ ਕੋਲੇ ਜਾ ਵੜਿਆ। ਬਾਣੀਏ ਨੂੰ ਜਾ ਕੇ ਕਹਿੰਦਾ ਵੀ ਸੇਠ, ਵੀ ਮਜ਼ਦੂਰ ਬਹੁਤ ਘੱਟ ਮਿਲਦੇ ਹੋਣਗੇ, ਦਿਹਾੜੀ ਵੀ ਮਹਿੰਗੀ ਹੋਊ, ਸ਼ਹਿਰ ਦਾ ਕੰਮ ਆ। ਉਹ ਆਂਹਦਾ ਬਹੁਤ ਔਖੇ ਮਿਲਦੇ ਆ, ਦਿਹਾੜੀ ਵੀ ਮਹਿੰਗੀ ਆ। ਆਂਹਦਾ ਦੇਖ ਉਹ ਬੈਠਿਆ ਚਾਰ ਬੰਦੇ, ਮੈਂ ਉਹਨਾਂ ਦਾ ਮਾਲਕ, ਮੈਂ ਉਹਨਾਂ ਦਾ ਰਸੋਈਆ, ਮੈਂ ਠੇਕੇਦਾਰ, ਮੈਂ ਹੀ ਗੱਲਬਾਤ ਕਰਨੀ ਆ, ਮੈਂ ਹੀ ਰੋਟੀ ਟੁੱਕ ਪਕਾ ਕੇ ਦੇਣਾ, ਮੈਂ ਹੀ ਪੈਸੇ, ਸਭ ਕੁਛ ਮੈਂ ਹੀ ਕਰਨਾ, ਵੀ ਮੇਰੇ ਨਾਲ ਗੱਲ ਕਰ ਲਾ, ਚਾਰ ਬੰਦੇ ਤੇਰੇ ਕੰਮ ਤੇ ਲਾ ਦਾਂ। ਉਹ ਕਹਿੰਦਾ ਵੀ ਹਾਂ ਕਰ ਲਾ, ਮੈਂ ਤਾਂ ਬਹੁਤ ਤੰਗ ਆ, ਬੰਦੇ ਨਹੀਂ ਮਿਲਦੇ, ਕਰ ਲਾ। ਉਹ ਆਂਹਦਾ ਚੱਲ ਤੇਰੀ ਮੈਂ ਗੱਲ ਮੂੰਹ ਤੇ ਕਰਾਂ। ਉਹ ਆਂਹਦਾ ਵੀ ਠੀਕ ਆ। ਉਹਦੇ ਨਾਲ ਪੈਸੇ ਕਰ ਲਏ ਸਾਲ ਭਰ ਦੇ, ਇਹੋ ਜਿਹਾ ਹੁੰਦਾ ਸੀ ਉਦੋਂ ਸੌ ਸੌ ਡੂਢ ਸੌ ਰੁਪਈਆ ਕਰ ਲਿਆ, ਵੀਹਾਂ ਦਾ ਹਿਸਾਬ ਚੱਲਦਾ ਸੀ। ਜਾ ਕੇ ਉਹਨੂੰ ਨਾਲ ਲੈ ਕੇ ਤੇ ਕੋਲੇ ਲੈ ਗਿਆ ਬਾਣੀਏ ਦੇ। ਉਹਨਾਂ ਨੂੰ ਕਹਿੰਦਾ ਕਿਉਂ ਬਈ ਤੁਹਾਨੂੰ ਮਨਜ਼ੂਰ ਆ, ਚੌਹਾਂ ਦਾ ਮੁੱਲ ਕਰਦੇ ਆ? ਕਈ ਜਣੇ ਕਹਿੰਦੇ ਕਰਦੇ। ਫੇਰ ਉਹ ਕਹਿੰਦਾ ਦੁਬਾਰੇ ਕੋਈ ਕੱਚ ਤਾਂ ਨਹੀਂ? ਨਹੀਂ ਨਹੀਂ ਕਰਦੇ, ਬਸ ਕਰਦੇ ਕਰਦੇ ਜਿਵੇਂ ਹੁੰਦੀ ਆ। ਉਹ ਭਾਈ ਆਇਆ ਤੇ ਉਹਨੂੰ ਕਹਿੰਦਾ ਲੈ ਮੈਨੂੰ ਪੈਸੇ ਦੇ ਦੇ, ਉਹ ਬੈਠੇ ਆ ਬੰਦੇ, ਤੇ ਮੈਂ ਆਪਦਾ ਰਾਸ਼ਨ ਬਰਾਸ਼ਨ ਲਿਆਉਣਾ, ਇੱਥੇ ਸਾਨੂੰ ਜਗ੍ਹਾ ਦੇ ਦੇ, ਉੱਥੇ ਰਹਾਂਗੇ, ਤੇ ਮੈਂ ਰੋਟੀ ਟੁੱਕ ਪਕਾ ਕੇ ਤੇ ਤੇਰੇ ਭਾਈ ਸਵੇਰੇ ਕੰਮ ਤੇ ਲਾ ਦੂੰ, ਅੱਵਲ ਤਾਂ ਅੱਜ ਹੀ ਲਾ ਦੂੰ। ਬਾਣੀਆਂ ਦਾ ਚੰਗਾ, ਲੈ ਜਾ ਲੈ ਜਾ ਲੈ ਜਾ। ਬਾਣੀਏ ਨੇ ਪੈਸੇ ਦੇ ਦਿੱਤੇ, ਉਹ ਬਾਣੀਏ ਨੇ ਪੈਸੇ ਦੇ ਦਿੱਤੇ, ਉਹ ਤਾਂ ਲੈ ਕੇ ਪੈਸੇ ਟੱਪ ਗਿਆ, ਨਿਕਲ ਗਿਆ। ਤੇ ਉਹ ਵੀ ਉਡੀਕੀ ਜਾਣ ਵੀ ਇਹ ਪੈਸੇ ਲੈ ਕੇ ਆਇਆ ਨਹੀਂ, ਭੁੱਖਿਆਂ ਰੋਟੀ ਖਾਣੀ ਆ, ਫਾਲੇ ਨਹੀਂ ਵੇਚ ਕੇ ਮੁੜਿਆ। ਤੇ ਬਾਣੀਆਂ ਚੁਸਤ ਬਹੁਤ ਹੁੰਦੇ ਆ। ਬਾਣੀਏ ਨੇ ਕਿਹਾ ਟਾਈਮ ਬਾਹਲਾ ਹੋ ਗਿਆ ਵੀ ਉਹ ਤਾਂ ਮੁੜਿਆ ਹੀ ਨਾ। ਬਾਣੀਆ ਉਹਨਾਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਕਹਿੰਦਾ ਤੁਹਾਡਾ ਠੇਕੇਦਾਰ ਕਿੱਥੇ ਆ, ਮੁੜਿਆ ਨਹੀਂ ਅਜੇ? ਉਹਦੇ ਕਿਹੜਾ ਠੇਕੇਦਾਰ ਜਿਹੜਾ ਪੈਸੇ ਲੈ ਗਿਆ ਮੈਥੋਂ ਤੁਹਾਡੇ, ਸਾਲ ਸਾਲ ਭਰ ਦੇ ਪੈਸੇ ਲੈ ਗਿਆ, ਉਹ ਤਾਂ ਵੇਚ ਗਿਆ ਫਿਰ ਉਹ ਮਾਰ ਕੇ ਸਿਰ ਤੇ ਆ ਬਈ।